ਬਹੁ ਚਰਚਿਤ ਸੌਰਭ ਰਾਜਪੂਤ ਕਤਲਕਾਂਡ ਦੀ ਦੋਸ਼ੀ ਮੁਸਕਾਨ ਰਸਤੋਗੀ ਦੀ ਗਰਭ ਅਵਸਥਾ ਦੀ ਰਿਪੋਰਟ ਸਾਹਮਣੇ ਆਈ ਹੈ। ਡਾਕਟਰੀ ਜਾਂਚ ਤੋਂ ਪਤਾ ਲੱਗਾ ਹੈ ਕਿ ਮੁਸਕਾਨ ਗਰਭਵਤੀ ਹੈ। ਹੁਣ ਜੇਲ੍ਹ ਪ੍ਰਸ਼ਾਸਨ ਵੱਲੋਂ ਮੁਸਕਾਨ ਦਾ ਖਾਸ ਖਿਆਲ ਰੱਖਿਆ ਜਾ ਰਿਹਾ ਹੈ। ਮੁਸਕਾਨ ਨੂੰ ਹੁਣ ਖਾਸ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਜੇਲ੍ਹ ਪ੍ਰਸ਼ਾਸਨ ਵੱਲੋਂ ਖੂਨ ਵਧਾਉਣ ਦੀਆਂ ਦਵਾਈਆਂ ਮੁਸਕਾਨ ਨੂੰ ਦਿੱਤੀਆਂ ਜਾ ਰਹੀਆਂ ਨੇ। ਰਿਪੋਰਟ ਆਉਣ ਤੋਂ ਪਹਿਲਾਂ ਮੁਸਕਾਨ ਦੀ ਸਿਹਤ ਕਾਫੀ ਵਿਗੜ ਚੁੱਕੀ ਸੀ। ਉਸ ਨੂੰ ਵਾਰ-ਵਾਰ ਉਲਟੀਆਂ ਆ ਰਹੀਆਂ ਸੀ। ਹਾਲਾਂਕਿ ਇਹ ਸਵਾਲ ਅਜੇ ਵੀ ਬਣਿਆ ਹੋਇਆ ਹੈ ਕਿ ਮੁਸਕਾਨ ਦੀ ਕੁੱਖ 'ਚ ਕਿਸ ਦਾ ਬੱਚਾ ਪਲ ਰਿਹਾ ਹੈ, ਆਪਣੇ ਪਤੀ ਸੌਰਭ ਦਾ, ਕੌਣ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਜਾਂ ਸਾਹਿਲ ਦਾ। ਤੇ ਨਾਲ ਹੀ ਜੋ ਉਸਦਾ ਪ੍ਰੇਮੀ ਹੈ ਅਤੇ ਜੇਲ੍ਹ ਦੇ ਵਿੱਚ ਹੈ। ਸਾਹਿਲ ਅਤੇ ਮੁਸਕਾਨ ਦੋਵੇਂ ਸੌਰਭ ਕਤਲ ਕੇਸ ਦੇ ਵਿੱਚ ਜੇਲ੍ਹ 'ਚ ਨੇ। ਤਾਂ ਮੁਸਕਾਨ ਅਤੇ ਸਾਹਿਲ ਉੱਨੀ ਮਾਰਚ ਤੋਂ ਜੇਲ੍ਹ ਦੇ ਵਿੱਚ ਬੰਦ ਨੇ। ਤਾਂ ਜੇਲ੍ਹ ਭੇਜਣ ਤੋਂ ਪਹਿਲਾਂ ਦੋਵਾਂ ਦਾ ਮੁੱਢਲਾ ਮੈਡੀਕਲ ਚੈੱਕਅਪ ਹੋਇਆ ਸੀ, ਪਰ ਗਰਭ ਅਵਸਥਾ ਦਾ ਕੋਈ ਲੱਛਣ ਨਹੀਂ ਸੀ। ਇਸ ਦੌਰਾਨ ਪੰਜ ਅਪ੍ਰੈਲ ਤੋਂ ਮੁਸਕਾਨ ਦੀ ਤਬੀਅਤ ਵਿਗੜਨੀ ਸ਼ੁਰੂ ਹੋਈ। ਫਿਰ ਜੇਲ੍ਹ 'ਚ ਹੀ ਮੁਸਕਾਨ ਦੇ ਚੈੱਕਅਪ ਦੇ ਲਈ ਜੇਲ੍ਹ ਡਾਕਟਰ ਨੂੰ ਬੁਲਾਇਆ ਗਿਆ। ਤਾਂ ਸੱਤ ਅਪ੍ਰੈਲ ਨੂੰ ਇੱਕ ਮਹਿਲਾ ਡਾਕਟਰ ਨੇ ਜੇਲ੍ਹ ਦੇ ਵਿੱਚ ਆ ਕੇ ਮੁਸਕਾਨ ਦਾ ਟੈਸਟ ਕੀਤਾ। ਇਸ ਤਰ੍ਹਾਂ ਮੁਸਕਾਨ ਦੀ ਪ੍ਰੈਗਨੈਂਸੀ ਦਾ ਖੁਲਾਸਾ ਹੋਇਆ ਸੀ। ਤਾਂ ਜੇਲ੍ਹ ਸੂਤਰਾਂ ਅਨੁਸਾਰ ਮੁਸਕਾਨ ਨੂੰ ਵਾਰ-ਵਾਰ ਜੀ ਕੱਚਾ ਹੋ ਰਿਹਾ ਸੀ ਤੇ ਉਲਟੀਆਂ ਵੀ ਆ ਰਹੀਆਂ ਸੀ। ਹਾਲਾਂਕਿ ਮੁਸਕਾਨ ਦਾ ਅਲਟਰਾਸਾਊਂਡ ਹੋਣਾ ਬਾਕੀ ਹੈ। ਮੁਸਕਾਨ ਕਿੰਨੇ ਮਹੀਨਿਆਂ ਦੀ ਗਰਭਵਤੀ ਹੈ, ਇਹ ਵੀ ਜਾਂਚ ਦਾ ਵਿਸ਼ਾ ਹੈ। ਤੇ ਨਾਲ ਹੀ ਚੌਵੀ ਫਰਵਰੀ ਨੂੰ ਸੌਰਭ ਲੰਡਨ ਤੋਂ ਮੇਰਠ ਆਇਆ ਸੀ। ਉਹ ਆਪਣੀ ਪਤਨੀ ਅਤੇ ਬੇਟੀ ਨਾਲ ਇੰਦਰ ਨਗਰ ਸਥਿਤ ਆਪਣੇ ਘਰ ਦੇ ਵਿੱਚ ਰਹਿੰਦਾ ਸੀ। ਪੱਚੀ ਫਰਵਰੀ ਨੂੰ ਪਤਨੀ ਦਾ ਜਨਮ ਦਿਨ ਮਨਾਇਆ ਅਤੇ ਘਰ ਦੇ ਵਿੱਚ ਪਾਰਟੀ ਸੀ। ਬੇਟੀ ਪੀਹੂ ਦਾ ਜਨਮ ਦਿਨ ਅਠਾਈ ਫਰਵਰੀ ਨੂੰ ਮਨਾਇਆ ਗਿਆ ਸੀ। ਤਾਂ ਤਿੰਨ ਮਾਰਚ ਨੂੰ ਸੌਰਭ ਦੇ ਡਿਨਰ 'ਚ ਮੁਸਕਾਨ ਨੇ ਨੀਂਦ ਦੀਆਂ ਗੋਲੀਆਂ ਮਿਲਾਈਆਂ। ਸੌਰਭ ਨੂੰ ਬੈੱਡਰੂਮ ਦੇ ਵਿੱਚ ਸੁੱਤਾ ਪਿਆ ਤੇ ਨਾਲ ਹੀ ਤਿੰਨ ਮਾਰਚ ਨੂੰ ਹੀ ਮੁਸਕਾਨ ਨੇ ਸਾਹਿਲ ਨੂੰ ਬੁਲਾਇਆ ਤੇ ਫਿਰ ਦੋਹਾਂ ਨੇ ਮਿਲ ਕੇ ਸੌਰਭ ਦਾ ਇਹ ਕਤਲਕਾਂਡ ਪਲਾਨ ਕੀਤਾ ਸੀ ਤੇ ਲਾਸ਼ ਦੇ ਕਈ ਟੁਕੜੇ ਕਰ ਦਿੱਤੇ ਸੀ। ਤਾਂ ਚਾਰ ਮਾਰਚ ਨੂੰ ਮੁਸਕਾਨ ਆਪਣੀ ਬੇਟੀ ਪੀਹੂ ਨੂੰ ਉਸਦੇ ਪੇਕੇ ਘਰ ਛੱਡ ਕੇ ਸ਼ਿਮਲਾ ਚਲੀ ਗਈ ਸੀ। ਮੁਸਕਾਨ ਸਤਾਰਾਂ ਮਾਰਚ ਨੂੰ ਸ਼ਿਮਲਾ ਤੋਂ ਵਾਪਸ ਆਈ ਸੀ। ਉਸਨੇ ਆਪਣੇ ਪੇਕੇ ਘਰ ਪਹੁੰਚ ਕੇ ਸਾਰੀ ਘਟਨਾ ਦੱਸੀ। ਤਾਂ ਅਠਾਰਾਂ ਮਾਰਚ ਨੂੰ ਪੁਲਿਸ ਇੰਦਰ ਨਗਰ ਦੇ ਘਰ ਪਹੁੰਚੀ ਤੇ ਉੱਥੇ ਹੀ ਪੁਲਿਸ ਨੂੰ ਨੀਲੇ ਡਰੰਮ ਦੇ ਵਿੱਚ ਸੌਰਵ ਦੀ ਜੰਮੀ ਹੋਈ ਲਾਸ਼ ਮਿਲੀ ਸੀ। ਪੁਲਿਸ ਨੇ ਅਠਾਰਾਂ ਮਾਰਚ ਨੂੰ ਸਾਹਿਲ ਅਤੇ ਮੁਸਕਾਨ ਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਉੱਨੀ ਮਾਰਚ ਨੂੰ ਮੁਸਕਾਨ ਤੇ ਸਾਹਿਲ ਨੂੰ ਮੀਡੀਆ ਦੇ ਸਾਹਮਣੇ ਵੀ ਲਿਆਂਦਾ ਗਿਆ ਸੀ। ਫਿਰ ਦੋਵਾਂ ਨੂੰ ਅਦਾਲਤ 'ਚ ਪੇਸ਼ ਕਰਕੇ ਜੇਲ੍ਹ ਭੇਜਿਆ ਗਿਆ। ਪੱਚੀ ਮਾਰਚ ਨੂੰ ਪੁਲਿਸ ਅਤੇ ਫੋਰੈਂਸਿਕ ਟੀਮ ਨੇ ਸੌਰਭ ਦੇ ਘਰ ਤੋਂ ਸਬੂਤ ਇਕੱਠੇ ਕੀਤੇ। ਛੱਬੀ ਮਾਰਚ ਨੂੰ ਨਾਨੀ ਦੀ ਸਾਹਿਲ ਨਾਲ ਜੇਲ੍ਹ ਦੇ ਵਿੱਚ ਮੁਲਾਕਾਤ ਹੋਈ ਤੇ ਸਤਾਈ ਮਾਰਚ ਨੂੰ ਮੁਸਕਾਨ ਅਤੇ ਸਾਹਿਲ ਸਰਕਾਰੀ ਵਕੀਲਾਂ ਨੂੰ ਮਿਲੇ ਤੇ ਅਠਾਈ ਮਾਰਚ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅਠਾਈ ਮਾਰਚ ਨੂੰ ਵਕੀਲਾਂ ਨੇ ਦੋਵਾਂ ਨੂੰ ਜੇਲ੍ਹ ਦੇ ਵਿੱਚ ਹੀ ਮਿਲੇ ਸੀ ਤੇ ਨਾਲ ਹੀ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ਾਂ ਕੀਤੀਆਂ ਸੀ, ਪਰ ਦੋ ਅਪ੍ਰੈਲ ਨੂੰ ਦੋਵੇਂ ਵੀਡੀਓ ਕਾਨਫਰੈਂਸਿੰਗ ਰਾਹੀਂ ਨਜ਼ਰ ਆਏ ਸੀ ਤੇ ਦੋਨਾਂ ਨੇ ਆਪਣਾ ਜੁਰਮ ਜੋ ਹੈ ਕਬੂਲ ਕੀਤਾ ਸੀ।